ਹਾਂਜੀ ਸਰ, ਇਹ ਕਿਸ ਸੰਬੰਧੀ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ?
ਅੱਜ ਦੀ ਜਿਹੜੀ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਕਰਤਾਰਪੁਰ ਔਰ ਵਿਧਾਨ ਸਭਾ ਹਲਕਾ ਆਦਮਪੁਰ, ਮੇਰੇ ਨਾਲ ਬੈਠੇ ਆਦਮਪੁਰ ਹਲਕੇ ਦੇ ਪ੍ਰਧਾਨ ਹਰਜਿੰਦਰ ਬਿੱਲਾ ਜੀ ਔਰ ਕਰਤਾਰਪੁਰ ਹਲਕੇ ਦੇ ਪ੍ਰਧਾਨ ਸਾਡੇ ਸ਼੍ਰੀ ਸ਼ਾਦੀ ਲਾਲ ਜੀ ਔਰ ਕਰਤਾਰਪੁਰ ਹਲਕੇ ਦੇ ਇੰਚਾਰਜ ਅਮਰਜੀਤ ਨੰਗਲ ਰਾਈਆਂ ਜੀ ਅਤੇ ਹੋਰ ਸਾਰੀ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ। ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਕਿ 10 ਜਨਵਰੀ ਨੂੰ ਇੱਕ ਕਾਰਤਿਕ ਭੱਟੀ ਵੱਲੋਂ 323 ਅਤੇ 324 ਦਾ ਪਰਚਾ ਕੁਝ ਬੰਦਿਆਂ ਦੇ ਉੱਤੇ ਦਰਜ ਹੋਇਆ ਸੀ ਔਰ ਦੂਸਰੇ ਪਾਸੇ ਜਿਨ੍ਹਾਂ ਤੇ ਹੋਇਆ ਸੀ, ਉਹਨਾਂ ਵੱਲੋਂ ਬਲਰਾਜ ਸੇਠੀ ਦੇ ਬਿਆਨਾਂ ਤੇ ਇੱਕ ਪਰਚਾ 324 ਔਰ 323 ਦਾ ਦਰਜ ਕੀਤਾ ਗਿਆ ਸੀ ਔਰ ਉਹਦੇ ਵਿੱਚ ਅਲਾਵਲਪੁਰ ਦੇ ਚੌਂਕੀ ਇੰਚਾਰਜ ਨੇ ਰਜਿੰਦਰ ਸ਼ਰਮਾ ਜੀ ਜਿਹੜੇ ਆ, ਉਹਨਾਂ ਨੇ ਕੀ ਕੀਤਾ ਕਿ ਇੱਕ ਮਹੀਨੇ ਬਾਅਦ ਜਿਹੜਾ ਪਰਚਾ 23/24 ਦਾ ਔਰ 23/25 ਦਾ ਸੀਗਾ, 23/24 ਦਾ ਜਿਹੜਾ ਪਰਚਾ ਸੀਗਾ, ਉਹਨਾਂ ਨੇ ਜਿਹੜਾ ਕਾਰਤਿਕ ਭੱਟੀ ਉਹਨਾਂ ਵਾਲਾ ਸੀ, ਉਹ ਅੰਦਰ ਖਾਤੇ ਰਲ ਕੇ ਕੈਂਸਲ ਕੀਤਾ। ਅਸੀਂ ਦੇਖਿਆ ਕਿ ਪਰਚਾ ਪਹਿਲਾਂ ਦਰਜ ਕੀਤਾ ਗਿਆ ਸੀ 324 ਦਾ ਤੇ 323 ਦਾ, ਉਹ ਅੰਦਰ ਖਾਤੇ ਰਜਿੰਦਰ ਸ਼ਰਮਾ ਨੇ, ਜਿਹੜੇ ਚੌਂਕੀ ਦੇ ਇੰਚਾਰਜ ਆ, ਉਹਨਾਂ ਦੇ ਨਾਲ ਰਲ ਕੇ ਬਲਰਾਜ ਸੇਠੀ ਜੀ ਦੇ ਨਾਲ ਉਹਨਾਂ ਨੇ ਉਹ ਪਰਚਾ ਜਿਹੜਾ ਕੈਂਸਲ ਕੀਤਾ ਔਰ ਜਿਹੜਾ ਕਾਰਤਿਕ ਭੱਟੀ ਵੱਲੋਂ ਪਰਚਾ ਸੀਗਾ, ਉਹ ਕੈਂਸਲ ਕਰ ਦਿੱਤਾ। ਜਿਹੜਾ ਬਲਰਾਜ ਸੇਠੀ ਵੱਲੋਂ ਕਾਰਤਿਕ ਭੱਟੀ ਉਹਨਾਂ ਤੇ ਪਰਚਾ ਸੀਗਾ, ਉਹ ਜਿਹੜਾ ਇਹਨਾਂ ਨੇ ਪਰਚਾ 326 ਦਾ ਝੂਠਾ ਰਿਜ਼ਲਟ ਲਿਆਂਦਾ। ਮਤਲਬ ਕਿ ਇਹ ਜਿਹੜੀ 26 ਆ ਔਰ ਜਿਹੜੀ 325 ਆ, ਇਹ ਸਰਾਸਰ ਜਿਹੜੀ ਝੂਠੀ ਲਾਈ ਗਈ ਹੈ, ਮਿਲੀ ਭੁਗਤ ਦੇ ਨਾਲ ਇਹ 325 ਅਤੇ 326 ਲਾਈ ਹੈ।
ਸਰ, ਅੱਗੇ ਵੀ ਤੁਸੀਂ ਕਈ ਵਾਰ ਥਾਣੇ ਦੇ ਅੱਗੇ ਧਰਨਾ ਲਗਾਇਆ ਵਾ, ਉਸ ਦੇ ਵਿੱਚ ਕਿਆ ਕੋਈ ਜਿਹੜੇ ਅਫਸਰ ਆ ਉਹਨਾਂ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ?
ਉਹਦੇ ਵਿੱਚ ਅਫਸਰਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਵੀ ਅਸੀਂ ਇਹਦਾ ਹੱਲ ਕਰ ਦਿਆਂਗੇ, ਪਰ ਜਦੋਂ ਅਸੀਂ ਧਰਨਾ ਲਾਇਆ ਸੀ, ਉਹ ਅੱਜ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜਦੋਂ ਅਸੀਂ ਪ੍ਰੋਟੈਸਟ ਕੀਤਾ ਸੀਗਾ, ਪਰ ਸਰਕਾਰ ਨੇ ਔਰ ਨਾ ਜਿਹੜਾ ਪ੍ਰਸ਼ਾਸਨ ਸੀ, ਉਹਨਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਅੱਗੇ ਉਹ ਕੀ ਕਰ ਰਹੇ ਆ ਕਿ ਜਿਹੜੀ ਕਾਰਤਿਕ ਭੱਟੀ ਦੇ ਉੱਤੇ ਜਿਹੜੀ 326 ਲੱਗੀ ਆ ਜਾਂ ਇਹਨਾਂ ਦੇ ਸਾਥੀਆਂ ਤੇ ਲੱਗੀ ਆ, ਉਹਦੇ ਵਿੱਚ ਜਿਹੜਾ ਦੋ ਸੀਗੇ, ਗੁਰਜੀਤ ਜੀਤੂ, ਇੱਕ ਜਿਹੜਾ ਨਾਬਾਲਗ ਬੱਚਾ ਸੀਗਾ ਔਰ ਦੂਸਰਾ ਜਿਹੜਾ ਮਾਨਵ ਭੱਟੀ ਸੀਗਾ, ਉਹਨਾਂ ਦੀ ਇਹਨਾਂ ਨੇ ਪਹਿਲਾਂ ਅਰੈਸਟ ਪਾ ਦਿੱਤੀ ਸੀ ਔਰ ਉਹਨਾਂ ਦੀ ਬੇਲ ਹੋਈ ਆ। ਤਾਂ ਹੁਣ ਇਹ ਕਾਰਤਿਕ ਭੱਟੀ ਨੂੰ ਅਤੇ ਜਿਹੜਾ ਗੋਪੂ ਆ, ਇਹ ਦੋਵਾਂ ਜਣਿਆਂ ਨੂੰ ਇਹ ਜਿਹੜਾ ਪੀਓ ਕਰਨਾ ਚਾਹੁੰਦੇ ਆ ਜਿਹੜਾ ਰਜਿੰਦਰ ਸ਼ਰਮਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਪੀਓ ਦੀ ਜੋ ਇਹਨਾਂ ਨੇ ਪ੍ਰੋਸੀਡਿੰਗ ਹੈ ਜਿਹੜੀ, ਇਹਨੂੰ ਬੰਦ ਕੀਤਾ ਜਾਵੇ ਔਰ ਜਿਹੜੀ 326 ਆ ਇਹਨੂੰ ਤੋੜਿਆ ਜਾਵੇ, 326 ਨੂੰ ਜਿਹੜੀ ਝੂਠੀ ਹੈ, ਔਰ ਜਿਹੜਾ 323 ਔਰ 324 ਦਾ ਕਾਰਤਿਕ ਭੱਟੀ ਨੂੰ ਪਰਚਾ ਸੀਗਾ ਉਹਨੂੰ ਜਿਹੜਾ ਇਹਨਾਂ ਦੇ ਉੱਤੇ ਸਟੈਂਡ ਕੀਤਾ ਜਾਵੇ, ਉਹ ਜਿਹੜਾ ਪਰਚਾ ਹੈ। ਸਾਡੀ ਇਹ ਮੰਗ ਆ। ਅਗਰ ਇਹ 2 ਦਿਨਾਂ ਦੇ ਵਿੱਚ ਜੇ ਹੱਲ ਨਹੀਂ ਕਰਦਾ ਪ੍ਰਸ਼ਾਸਨ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਅਸੀਂ 31 ਤਰੀਕ ਨੂੰ ਜਿਹੜਾ ਜਲੰਧਰ ਜ਼ਿਲ੍ਹੇ ਵੱਲੋਂ ਅਸੀਂ ਇੱਕ ਵੱਡੇ ਪੱਧਰ 'ਤੇ ਜਿਹੜੇ ਡਿਪਟੀ ਆ ਸਾਡੇ ਸਮੀਰ ਸੂਦ, ਉਹਨਾਂ ਦੇ ਦਫ਼ਤਰ ਦਾ ਅਸੀਂ ਕਰਤਾਰਪੁਰ ਹਲਕੇ ਦੇ ਨਹੀਂ ਔਰ ਅਸੀਂ ਜਲੰਧਰ ਜ਼ਿਲ੍ਹੇ ਵੱਲੋਂ 31 ਤਰੀਕ ਨੂੰ ਅਸੀਂ ਸਵੇਰੇ 10 ਵਜੇ ਅਸੀਂ ਜਿਹੜਾ ਉਹਨਾਂ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਜੇਕਰ ਇਹ ਮਸਲਿਆਂ ਨੂੰ ਹੱਲ ਨਾ ਕੀਤਾ।